ਹਾਂਜੀ ਪਿਆਰੇ ਵਿਦਿਆਰਥੀਓ, ਬਹੁਤ ਵੱਡੀ ਜਿਹੜੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਇੱਥੇ। ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਵਿਦਿਆਰਥੀ ਪੜ੍ਹ ਰਹੇ ਨੇਗੇ ਤੇ ਜਿਹੜੇ ਦਾਖਲੇ ਚੱਲ ਰਹੇ ਨੇ soe, schoolofemience ਤੇ ਮੈਰੀਟੋਰੀਅਸ ਸਕੂਲਾਂ ਦੇ, ਉਹਨਾਂ ਸੰਬੰਧੀ ਜਿਹੜੀ ਵੱਡੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ ਵੀ ਜਿਹੜੇ ਬੱਚੇ ਵਾਰ-ਵਾਰ ਐਮੀਨੈਂਸ ਦੇ ਵਿੱਚੋਂ ਮੈਰੀਟੋਰੀਅਸ ਜਾ ਰਹੇ ਆ, ਮੈਰੀਟੋਰੀਅਸ ਚੋਂ ਐਮੀਨੈਂਸ ਜਾ ਰਹੇ ਆ, ਉਹਨਾਂ ਨੂੰ ਜਿਹੜਾ ਇੱਕ ਮੌਕਾ ਦਿੱਤਾ ਜਾ ਰਿਹਾ ਵੀ ਵਾਰ-ਵਾਰ ਇਸ ਤਰ੍ਹਾਂ ਨਾ ਕਰਨ ਉਹ, ਵੀ ਸੀਟ ਆਪਣੀ ਜਿਹੜੀ ਤਬਦੀਲੀ ਕਰ ਸਕਦੇ ਆ। ਬਾਕੀ ਜਿਹੜੇ ਆਪਾਂ ਨੂੰ ਬਾਅਦ ਦੇ ਵਿੱਚ ਆਉਣਗੀਆਂ ਸਾਰੀਆਂ ਗੱਲਾਂ। ਇੱਕ ਵਾਰ ਆਪਾਂ ਪੱਤਰ ਪੜ੍ਹਦੇ ਹਾਂ, ਤੁਹਾਡੇ ਸਨਮੁਖ ਕਰਦੇ ਹਾਂ। ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪ੍ਰੀਸ਼ਦ ਪੰਜਾਬ ਤੋਂ ਜਾਰੀ ਕੀਤਾ 3/6/24 ਦੇ ਵਿੱਚ ਜਨਤਕ ਸੂਚਨਾ, schoolofemience, soe ਤੇ ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਜਮਾਤ ਦੇ ਚੱਲ ਰਹੇ ਦਾਖਲਿਆਂ ਸੰਬੰਧੀ। ਦਫ਼ਤਰ SCERT ਵੱਲੋਂ ਅਕਾਦਮਿਕ ਸਾਲ 2024-25 ਲਈ 118 schoolofemience ਤੇ 10 ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਜਮਾਤ ਵਿੱਚ ਦਾਖਲੇ ਸੰਬੰਧੀ ਮਿਤੀ 30/3/24 ਨੂੰ ਪ੍ਰੀਖਿਆ ਕਰਵਾਈ ਗਈ ਸੀ, ਜਿਸ ਦਾ ਨਤੀਜਾ ਮਿਤੀ 27/4/2024 ਨੂੰ ਘੋਸ਼ਿਤ ਕੀਤਾ ਗਿਆ ਸੀ। ਇਹਨਾਂ 118 soe ਸਕੂਲਾਂ ਵਿੱਚ 11ਵੀਂ ਜਮਾਤ ਵਿੱਚ ਦਾਖਲੇ ਲਈ counselling ਮਿਤੀ 15/5/24 ਤੋਂ ਹਰੇਕ soe ਸਕੂਲ ਵਿਖੇ ਅਤੇ 10 ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਜਮਾਤ ਵਿੱਚ ਦਾਖਲੇ ਸੰਬੰਧੀ counselling ਮਿਤੀ 9/5/24 ਤੋਂ ਜ਼ਿਲ੍ਹਾ ਪੱਧਰ ਤੇ ਜਿਹੜੀ ਸ਼ੁਰੂ ਕੀਤੀ ਗਈ ਸੀਗੀ, ਸੈਂਟਰਲਾਈਜ਼ਡ ਜਿਹੜੀ ਸ਼ੁਰੂ ਕੀਤੀ ਗਈ ਸੀਗੀ। ਨੰਬਰ 2 ਕੀ ਕਹਿੰਦਾ ਜੀ? soe ਸਕੂਲਾਂ ਤੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਲਈ ਕਾਉਂਸਲਿੰਗਾਂ ਦੌਰਾਨ ਦਾਖਲ ਹੋਏ ਵਿਦਿਆਰਥੀਆਂ ਵੱਲੋਂ ਸੀਟਾਂ ਬਦਲਣ ਲਈ ਬਾਰ-ਬਾਰ ਮੰਗ ਕੀਤੀ ਜਾ ਰਹੀ ਆ। ਨੰਬਰ 1 ਤਾਂ ਜਿਹੜਾ ਕਾਮਨ ਹੀ ਆ ਵੀ ਜਿਹੜੀ counselling ਸ਼ੁਰੂ ਕੀਤੀ ਗਈ ਸੀ ਇੰਨੇ ਇੰਨੇ ਤਰੀਕਾਂ ਨੂੰ। ਨੰਬਰ 2 ਜਿਹੜਾ ਧਿਆਨ ਦੇਣ ਯੋਗ ਬਣਦਾਗਾ, ਜਿਹੜੀ ਸੂਚਨਾ ਨਾਲ ਸੰਬੰਧਿਤ ਆ, ਵੀ soe ਸਕੂਲਾਂ ਤੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਲਈ ਕਾਉਂਸਲਿੰਗਾਂ ਦੌਰਾਨ ਦਾਖਲ ਹੋਏ ਵਿਦਿਆਰਥੀਆਂ ਵੱਲੋਂ ਸੀਟਾਂ ਬਦਲਣ ਲਈ ਵਾਰ-ਵਾਰ ਮੰਗ ਕੀਤੀ ਜਾ ਰਹੀ ਆ, ਜਿਸ ਦੇ ਸਨਮੁਖ ਵਿਭਾਗ ਵੱਲੋਂ ਅਜਿਹੇ ਵਿਦਿਆਰਥੀ ਜਿਹੜੇ schoolofemience ਵਿੱਚ ਅਲਾਟ ਕੀਤੀ ਗਈ ਸੀਟ ਛੱਡ ਕੇ, ਮਾਫ ਕਰਨਾ, ਮੈਰੀਟੋਰੀਅਸ ਸਕੂਲ 'ਚ ਦਾਖਲਾ ਲੈਣਾ ਚਾਹੁੰਦੇ ਹਨ ਅਤੇ ਜਿਹੜੇ ਮੈਰੀਟੋਰੀਅਸ ਸਕੂਲ ਵਿੱਚ ਜਿਹੜਾ ਹੈਗਾ ਅਲਾਟ ਕੀਤੀ ਗਈ ਸੀਟ ਛੱਡ ਕੇ schoolofemience 'ਚ ਦਾਖਲਾ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਮਿਤੀ ਜਿਹੜਾ ਹੈਗਾ 5/6/2024 ਤੱਕ ਇਹ ਇੱਕ ਵਾਰ ਸੀਟ ਰੱਦ ਕਰਨ ਦਾ ਮੌਕਾ ਦਿੱਤਾ ਜਾਂਦਾ ਗਾ। ਦੁਬਾਰਾ ਇਹਨੂੰ ਫੇਰ ਸੌਖਾ ਕਰਕੇ ਦੱਸ ਦੇਣਾ ਵੀ soe ਸਕੂਲਾਂ ਤੇ ਮੈਰੀਟੋਰੀਅਸ ਸਕੂਲਾਂ 'ਚ ਜਿਹੜੇ ਦਾਖਲੇ ਲਈ ਕਾਉਂਸਲਿੰਗਾਂ ਦੌਰਾਨ ਜਿਹੜੇ ਵਿਦਿਆਰਥੀਆਂ ਵੱਲੋਂ ਵਾਰ-ਵਾਰ ਮੰਗ ਕੀਤੀ ਜਾਂਦੀ ਹੈ ਵੀ ਵਿਦਿਆਰਥੀ ਨੇ ਜਿਹੜੇ ਵਿਭਾਗ ਦੇ ਧਿਆਨ 'ਚ ਆਏ ਨੇਗੇ ਵੀ schoolofemience ਵਿੱਚ ਅਲਾਟ ਕੀਤੀ ਗਈ ਸੀਟ ਆ ਜਿਹੜੀ, ਉਹ ਜਿਹੜੀ ਹੈ ਦਾਖਲਾ ਲੈਣਾ ਚਾਹੁੰਦੇ ਨੇਗੇ, ਜਾਣੀ ਕਿ ਮੈਰੀਟੋਰੀਅਸ ਤੋਂ ਐਮੀਨੈਂਸ ਜਾਣਾ ਚਾਹੁੰਦੇ, ਐਮੀਨੈਂਸ ਤੋਂ ਮੈਰੀਟੋਰੀਅਸ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਇੱਕ ਵਾਰ ਜਿਹੜਾ 5/6/24 ਤੱਕ ਇੱਕ ਵਾਰ ਸੀਟ ਰੱਦ ਕਰਨ ਦਾ ਮੌਕਾ ਦਿੱਤਾ ਜਾਂਦਾ ਹੈਗਾ। ਜਿਹੜੇ ਵਿਦਿਆਰਥੀ schoolofemience ਵਿੱਚੋਂ ਆਪਣੀ ਸੀਟ ਰੱਦ ਕਰਵਾ ਕੇ ਮੈਰੀਟੋਰੀਅਸ ਸਕੂਲ ਵਿੱਚ ਸੀਟ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹ ਵਿਦਿਆਰਥੀ ਅਲਾਟ ਹੋਏ schoolofemience ਤੇ ਮੈਰੀਟੋਰੀਅਸ ਸਕੂਲ ਵਿੱਚ ਮਿਤੀ 5/6/2024 ਤੱਕ ਮਾਤਾ ਪਿਤਾ ਤੋਂ ਹਸਤਾਖਰਤ ਜਾਂ ਅਰਜ਼ੀ ਜਮ੍ਹਾਂ ਕਰਵਾ ਕੇ ਆਪਣੀ ਸੀਟ ਰੱਦ ਕਰਵਾ ਸਕਦੇ ਨੇ। ਮਿਤੀ 5/6/2024 ਤੋਂ ਬਾਅਦ ਕਿਸੇ ਵੀ ਵਿਦਿਆਰਥੀ ਦੀ ਅਰਜ਼ੀ ਪ੍ਰਵਾਨ ਨਹੀਂ ਕੀਤੀ ਜਾਵੇਗੀ। ਕਿਸੇ ਵੀ ਵਿਦਿਆਰਥੀ ਦੀ ਸੀਟ ਰੱਦ ਨਹੀਂ ਕੀਤੀ ਜਾਵੇਗੀ। ਜੇਕਰ ਵਿਦਿਆਰਥੀ ਵੱਲੋਂ ਪਹਿਲਾਂ ਵੀ ਇਸ ਸੰਬੰਧੀ ਅਰਜ਼ੀ ਭੇਜੀ ਗਈ ਹੈ, ਫਿਰ ਵੀ ਉਹ ਨਵੀਂ ਅਰਜ਼ੀ ਸੰਬੰਧਿਤ ਸਕੂਲ ਵਿੱਚ ਜਮ੍ਹਾਂ ਕਰਵਾਏਗਾ। ਭਾਵ ਜਨਤਕ ਸੂਚਨਾ ਤੋਂ ਪਹਿਲਾਂ ਪ੍ਰਾਪਤ ਅਰਜ਼ੀਆਂ ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਇਹ ਜਿਹੜੀ ਤੁਸੀਂ ਅਰਜ਼ੀ ਆ, ਉੱਥੇ ਆਪਣੇ ਸਕੂਲ 'ਚ ਜਮ੍ਹਾਂ ਕਰਾਉਣੀ ਆ ਜਿੱਥੇ ਤੁਹਾਡਾ ਹੁਣ ਦਾਖਲਾ ਹੋਇਆ ਹੋਇਆ। ਮਸਲਨ ਜੇ ਤੁਹਾਡਾ ਹੋਇਆ ਹੋਇਆ ਐਮੀਨੈਂਸ ਦੇ ਵਿੱਚ, ਉੱਥੇ ਅਰਜ਼ੀ ਜਮ੍ਹਾਂ ਕਰਵਾਓਗੇ। ਮੈਰੀਟੋਰੀਅਸ ਜਾਣਾ ਚਾਹੁੰਦੇ ਆ, ਜੇ ਮੈਰੀਟੋਰੀਅਸ 'ਚ ਹੋਇਆ ਤਾਂ ਉੱਥੇ ਜਮ੍ਹਾਂ ਕਰਵਾਓਗੇ ਵੀ ਅਸੀਂ ਜਿਹੜਾ ਸਕੂਲ ਆਫ ਐਮੀਨੈਂਸ ਜਾਣਾ ਚਾਹੁੰਦੇ ਹਾਂ। ਮਾਤਾ ਪਿਤਾ ਦੇ ਹਸਤਾਖਰ ਹੋਣੇ ਚਾਹੀਦੇ ਆ ਵੀ ਸਾਡੇ ਬੱਚੇ ਦੀ ਜਿਹੜੀ ਸੀਟ ਇੱਥੋਂ ਰੱਦ ਕੀਤੀ ਜਾਵੇ। ਉਹ ਸਾਰੀ ਜਿਹੜੀ ਪ੍ਰਵਾਨਗੀ ਉਹਦੇ ਉੱਤੇ ਲਿਖੀ ਜਾਊਗੀ। ਠੀਕ ਹੈ ਜੀ। ਤੇ ਜਿਹੜਾ ਇਹ 5/6, ਜਾਣੀ ਕਿ 2 ਦਿਨ ਹੀ ਰਹਿ ਗਏ, ਅੱਜ 3 ਹੋ ਗਈ, 4 ਤੇ 5, ਇਹ ਜਿਹੜੇ ਫੇਰ ਇਹ ਤੇ ਵਿਚਾਰ ਨਹੀਂ ਕੀਤਾ ਜਾਊਗਾ ਜੀ। ਸੀਟਾਂ ਰੱਦ ਕਰਨ ਸੰਬੰਧੀ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ meritorious ਸਕੂਲ ਸੀਟ ਰੱਦ ਕਰਵਾਉਣ ਵਾਲਾ ਵਿਦਿਆਰਥੀ ਦੁਬਾਰਾ ਕਿਸੇ ਵੀ meritorious ਸਕੂਲ 'ਚ ਦਾਖਲਾ ਪ੍ਰਾਪਤ ਕਰਨ ਲਈ ਯੋਗ ਨਹੀਂ ਹੋਵੇਗਾ। ਇਸੇ ਤਰ੍ਹਾਂ ਸਕੂਲ ਆਫ ਐਮੀਨੈਂਸ ਵਿੱਚੋਂ ਸੀਟ ਰੱਦ ਕਰਵਾਉਣ ਵਾਲਾ ਵਿਦਿਆਰਥੀ ਦੁਬਾਰਾ ਕਿਸੇ ਵੀ ਸਕੂਲ ਆਫ ਐਮੀਨੈਂਸ ਵਿੱਚ ਦਾਖਲਾ ਪ੍ਰਾਪਤ ਕਰਨ ਨਹੀਂ ਸਕੇਗਾ। ਇਸ ਸੰਬੰਧੀ ਕਿਸੇ ਵਿਦਿਆਰਥੀ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਸੀਟਾਂ ਰੱਦ ਕਰਵਾਉਣ ਵਾਲੇ ਵਿਦਿਆਰਥੀ ਨੂੰ ਸਪਸ਼ਟ ਕੀਤਾ ਜਾਂਦਾ ਕਿ ਸਕੂਲ ਆਫ ਐਮੀਨੈਂਸ ਜਾਂ meritorious ਸਕੂਲ ਵਿੱਚ ਸੀਟਾਂ ਖਾਲੀ ਹੋਣ ਦੀ ਸੂਰਤ ਵਿੱਚ ਹੀ ਸੀਟ ਅਲਾਟ ਕੀਤੀ ਜਾਵੇਗੀ। ਇਹ ਵੀ ਗੱਲ ਜਿਹੜੀ ਨਾਲ ਇੱਕ ਹੋਰ ਧਿਆਨ ਦੇਣ ਯੋਗ ਕਥਨ ਹੈਗਾ, ਇਹ ਜ਼ਰੂਰ ਸੋਚ ਲਿਓ ਥੋੜ੍ਹਾ ਜਿਹਾ ਵੀ ਸੀਟਾਂ ਰੱਦ ਕਰਨ ਸੰਬੰਧੀ ਇਹ ਸਪਸ਼ਟ ਕੀਤਾ ਜਾਂਦਾ ਕਿ meritorious ਸਕੂਲ ਜਿਹੜੇ ਸੀਟ ਰੱਦ ਕਰਾਉਣ ਵਾਲਾ ਵਿਦਿਆਰਥੀ ਨੇ ਇੱਕ ਵਾਰੀ ਮੈਰੀਟੋਰੀਅਸ 'ਚ ਰੱਦ ਕਰਵਾ ਲਈ, ਉਹ ਦੁਬਾਰਾ ਨਹੀਂ ਜਾ ਸਕਦਾ। ਇਸੇ ਤਰ੍ਹਾਂ ਸਕੂਲ ਆਫ ਐਮੀਨੈਂਸ ਵਿੱਚ ਇੱਕ ਵਾਰ ਰੱਦ ਕਰਵਾ ਲਈ, ਉਹਨੇ ਦੁਬਾਰਾ ਸਕੂਲ ਆਫ ਐਮੀਨੈਂਸ ਵਿੱਚ ਦਾਖਲਾ ਪ੍ਰਾਪਤ ਨਹੀਂ ਕਰ ਸਕਦਾ ਤੇ ਕਿਸੇ ਵੀ ਜਿਹੜਾ ਕਲੇਮ ਵਿਚਾਰਨਯੋਗ ਨਹੀਂ ਹੋਏਗਾ। ਸੀਟਾਂ ਰੱਦ ਕਰਵਾਉਣ ਵਾਲੇ ਵਿਦਿਆਰਥੀ ਨੂੰ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਸਕੂਲ ਆਫ ਐਮੀਨੈਂਸ ਜਾਂ meritorious ਸਕੂਲ ਸੀਟ ਖਾਲੀ ਹੋਣ ਦੀ ਸੂਰਤ ਵਿੱਚ ਹੀ ਸੀਟ ਅਲਾਟ ਕੀਤੀ ਜਾਏਗੀ। ਜੇਕਰ ਸੀਟ ਖਾਲੀ ਹੈ, ਫੇਰ ਹੀ ਭਾਈ ਸੀਟ ਜਿਹੜੀ ਅਲਾਟ ਹੋਊਗੀ। ਇਹ ਵੀ ਬੜਾ ਨੁਕਤਾ ਧਿਆਨ ਰੱਖਣ ਯੋਗ ਬਣਦਾ ਗਾ। ਜੇਕਰ ਸੀਟ ਖਾਲੀ ਹੈਗੀ ਹੈ, ਫੇਰ ਹੀ ਸੀਟ ਮਿਲ ਸਕਦੀ ਆ, ਅਦਰਵਾਈਜ਼ ਨਹੀਂ। ਫੇਰ ਵੀ ਤੁਹਾਨੂੰ ਪਤਾ ਹੀ ਆ, ਫੇਰ ਵੀ ਪ੍ਰਤੀਸ਼ਤ ਆਧਾਰ 'ਤੇ ਮਿਲਦੀ ਆ। ਇਹ ਵੀ ਆਪਾਂ ਜਿਹੜਾ ਵਾਚ ਲਈਏ ਥੋੜ੍ਹਾ ਜਿਹਾ। ਇਸ ਕਰਕੇ ਜਿਹੜਾ ਫੈਸਲਾ ਬੜਾ ਸੋਚ ਸਮਝ ਕੇ ਲੈਣ ਵਾਲਾ ਬਣਦਾ ਗਾ, ਮੈਰੀਟੋਰੀਅਸ ਤੋਂ ਸਕੂਲ ਆਫ ਐਮੀਨੈਂਸ ਵਿੱਚ ਜਾਣ ਵਾਲਾ ਤੇ ਸਕੂਲ ਆਫ ਐਮੀਨੈਂਸ ਤੋਂ meritorious ਸਕੂਲ ਵਿੱਚ ਜਾਣ ਵਾਲਾ। ਲਓ ਜੀ ਵਿਦਿਆਰਥੀਓ, ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਗਈ ਆ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਲਾਈਕ, ਕਮੈਂਟ ਕਰਿਓ, ਇਹਨੂੰ ਵੱਧ ਤੋਂ ਵੱਧ ਆਪਾਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਤਾਂ ਜਿਹੜਾ ਮੈਰੀਟੋਰੀਅਸ ਤੋਂ ਸਕੂਲ ਆਫ ਐਮੀਨੈਂਸ ਤੇ ਸਕੂਲ ਆਫ ਐਮੀਨੈਂਸ ਤੋਂ ਜਾਣ ਦੇ ਲਈ ਜਿਹੜਾ ਇਹ ਪੱਤਰ ਆ ਜਾਂ ਮੌਕਾ, ਉਹ ਮੈਂ ਤੁਹਾਡੇ ਸਾਹਮਣੇ ਜਿਹੜਾ ਦਿਖਾਤਾ ਸਾਰਾ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ। ਜੇ ਕੋਈ ਸਮੱਸਿਆ ਲੱਗਦੀ ਹੈ ਤਾਂ ਕਮੈਂਟ ਬਾਕਸ 'ਚ ਜਾ ਕੇ ਦੱਸ ਸਕਦੇ ਹੋ।